ਕਿਸਾਨ ਵੀਰੋ, ਸਵਾਗਤ ਹੈ ਸਾਰਿਆਂ ਦਾ Vapari YouTube channel ਤੇ। ਤੇ ਰੋਜ਼ ਦੀ ਤਰ੍ਹਾਂ ਵੀ ਅੱਜ ਫਿਰ ਕੋਟਕਪੂਰਾ ਤੂੜੀ ਦੀ ਬੋਲੀ ਤੇ ਸਵੇਰ ਦੇ ਜਿਹੜੇ ਸਾਢੇ ਸੱਤ ਹੋ ਚੁੱਕੇ ਆ ਤੇ ਅੱਜ ਦਾ ਵੀ ਰੌਣਕ ਮੇਲਾ ਤੁਸੀਂ ਦੇਖ ਸਕਦੇ ਹੋ। ਟਰਾਲੀਆਂ ਵੀ ਅੱਜ ਜਿਹੜੀਆਂ ਛੇ ਆਈਆਂ, ਛੇ ਸੱਤ ਜਿਹੜੇ ਨਗ ਅੱਜ ਪੂਰੇ ਆਏ ਆ। ਤੇ ਰੇਟ ਅੱਜ ਦਾ ਦੇਖਾਂਗੇ ਕਿੱਥੋਂ ਤੱਕ ਜਾਂਦਾ। ਕੱਲ ਦੇ ਰੇਟ ਦੀ ਗੱਲ ਕਰੀਏ ਵੀ ਕੱਲ ਦਾ ਰੇਟ ਉਹੀ ਜਿਹੜਾ ਚਾਰ ਸੌ ਸਾਢੇ ਚਾਰ ਸੌ ਰੁਪਏ ਤੱਕ ਜਿਹੜਾ ਕੱਲ ਦਾ ਰੇਟ ਸੀਗਾ। ਤੇ ਕੱਲ ਟਰਾਲੀਆਂ ਬਈ ਆਈਆਂ ਸੀ ਤਿੰਨ, ਅੱਜ ਆਈਆਂ ਬਈ ਛੇ। ਤੇ ਰੇਟ ਦੇਖਾਂਗੇ ਅੱਜ ਦਾ ਕਿੱਥੋਂ ਤੱਕ ਜਾਂਦਾ। ਤੇ ਵੀਡੀਓ ਨੂੰ ਵੱਧ ਤੋਂ ਵੱਧ ਲਾਈਕ ਐਂਡ ਸ਼ੇਅਰ ਜ਼ਰੂਰ ਕਰਿਓ ਜੀ। ਤਰੀਕ ਅੱਜ ਬਈ ਹੋ ਗਈ ਅੱਜ ਅਠਾਈ ਅਕਤੂਬਰ ਦੋ ਹਜ਼ਾਰ ਪੱਚੀ।
ਟਰਾਲੀ ਵਾਲਾ ਕਿਹੜਾ ਬਾਈ? ਰੰਗਾ ਹੀ ਨਿਕਲੂ ਸਾਰਾ, ਵਿੱਚ ਗਿੱਲੀ ਗੁੱਲੀ ਨਾ ਹੋਵੇ। ਤੂੜੀ ਸਾਫ ਹੋਊਗੀ ਬਾਈ ਕਹਿੰਦਾ, ਤੂੜੀ ਵੇਖ ਕੇ ਬੋਲੀ ਦੋ। ਰਾਜੂ ਓਏ, ਹੈ ਅੰਦਰ ਦੀ ਆ, ਕਹਿੰਦਾ ਇੱਥੋਂ ਚੰਗੀ ਨਿਕਲੂਗੀ। ਰਾਜੂ ਆ ਬੋਲੋ ਬਾਈ। ਕਹਿੰਦਾ ਮਿੱਟੀ ਮੁੱਟੀ ਹੈ ਨਹੀਂ, ਇੱਥੋਂ ਚੰਗੀ ਨਿਕਲੂ ਕਹਿੰਦਾ, ਮਾੜੀ ਨਾ ਨਿਕਲੇ ਵਿੱਚੋਂ। ਆ ਤੁਹਾਡੇ ਸਾਹਮਣੇ ਆ ਬਾਈ, ਬੋਲੋ। ਢਾਈ ਸੌ ਰੁਪਿਆ, ਢਾਈ ਸੌ, ਢਾਈ ਸੌ ਸੱਠ, ਸੱਤਰ, ਸੱਤਰ ਰੁਪਏ, ਪਝੱਤਰ, ਅੱਸੀ, ਪਚਾਸੀ, ਤਿੰਨ ਸੌ ਪੰਜ, ਤਿੰਨ ਸੌ ਪੰਜ, ਦਸ, ਪੰਦਰਾਂ, ਵੀਹ, ਪੱਚੀ, ਤੀਹ, ਪੈਂਤੀ, ਚਾਲੀ, ਪੰਤਾਲੀ, ਤਿੰਨ ਸੌ ਪੰਤਾਲੀ, ਸਾਢੇ ਤਿੰਨ ਸੌ ਦੋ ਬੋਲੀਆਂ, ਚੁੰਜਾ, ਸੱਠ, ਹਾਂ ਬਈ ਪੈਂਹਠ, ਤਿੰਨ ਸੌ ਪੈਂਹਠ ਰੁਪਏ ਬੋਲਾਂਗੇ, ਤਿੰਨ ਸੌ ਪੈਂਹਠ ਰੁਪਏ ਬਾਈ ਜੀ।
ਲਓ ਬਈ ਪਹਿਲੀ ਟਰਾਲੀ ਲੱਗੀ ਹੈ ਤਿੰਨ ਸੌ ਤੇ ਪੈਂਹਠ ਰੁਪਏ। ਅੰਦਰ ਦੀ ਤੂੜੀ ਇਹ ਸੀਗੀ, ਥੋੜਾ ਰੰਗ ਥੋੜਾ ਜ਼ਰੂਰ ਸੀਗਾ। ਤੇ ਬਾਕੀ ਅੱਗੇ ਦੇਖਦੇ ਹਾਂ।
ਓਏ ਓਏ ਆਜੋ ਬਈ, ਆਜੋ ਅੰਦਰ। ਅੰਦਰ ਦੀ ਹੈ ਬਾਈ।
ਹਾਂ ਅੰਦਰ ਦੀ ਆਇਆ ਉਹ ਜਿਹੜਾ ਆਇਆ ਸੀ ਤੇਰੇ ਕੋਲ ਉਹਦਾ ਗਿਆ ਬੋਲੋ ਜੀ ਬੋਲੋ। ਢਾਈ ਸੌ ਰੁਪਿਆ, ਢਾਈ ਸੌ, ਢਾਈ ਸੌ, ਸੱਠ, ਸੱਤਰ, ਅੱਸੀ, ਤਿੰਨ ਸੌ ਵੀਹ, ਪੱਚੀ, ਤੀਹ, ਪੈਂਤੀ, ਚਾਲੀ, ਤਿੰਨ ਸੌ ਚਾਲੀ, ਪੰਤਾਲੀ, ਸਾਢੇ ਤਿੰਨ ਸੌ, ਸਾਢੇ ਤਿੰਨ ਸੌ, ਸਾਢੇ ਤਿੰਨ ਸੌ, ਪੰਜਾਹ, ਸੱਠ, ਪੈਂਹਠ, ਸੱਤਰ, ਪਝੱਤਰ, ਅੱਸੀ, ਪਚਾਸੀ, ਨੱਬੇ, ਤਿੰਨ ਸੌ ਨੱਬੇ। ਬੋਲਾਂਗੇ ਨੇ ਤਿੰਨ ਸੌ ਨੱਬੇ ਰੁਪਏ।
ਲੋ ਵੀ ਇਹ ਟਰਾਲੀ ਲੱਗੀ ਤਿੰਨ ਸੌ ਤੇ ਨੱਬੇ ਰੁਪਏ। ਅੰਦਰ ਦੀ ਤੂੜੀ ਬਈ ਇਹ ਸੀਗੀ, ਤੇ ਬਾਕੀ ਬਈ ਮਗਰ ਜਿਹੜੀਆਂ ਚਾਰ ਚਾਰ ਪੰਜ ਨਗ ਹੋਰ ਖੜੇ ਆ ਤੇ ਉਹਨਾਂ ਰੇਟ ਬਈ ਦੇਖਾਂਗੇ। ਤੇ ਤਿੰਨ ਸੌ ਨੱਬੇ ਰੁਪਏ ਵੀ ਇਹਦਾ ਰੇਟ ਲੱਗਿਆ।
ਮੈਂ ਤੇ ਵੇਚੀ ਪੰਦਰਾਂ
ਲੈ ਵੀ ਰਾਜੂ ਨਹੀਂ ਵੇਚੀ ਇਹਨੇ,
ਘੱਟ ਤੇ
ਕੀ ਆਂਦਾ ਵੀ ਘੱਟ ਰੇਟ ਆ?
ਨਹੀਂ ਰੇਟ ਨਹੀਂ ਕਹਿੰਦਾ ਜਾਣਾ ਨਹੀਂ ਸਾਨੂੰ, ਪਹਿਲਾਂ ਬੋਲਦਾ ਇਹਨੇ ਕਿ
ਅੱਛਾ ਠੀਕ ਆ, ਸੰਦ ਵੀ ਨਹੀਂ ਜਾਣਾ, ਠੀਕ ਆ।
ਆਟਾ ਲਿਖੀ ਤੇ
ਆ ਪਈ ਜੀ ਬਾਹਰ ਨਹੀਂ ਆ।
ਤਿੰਨ ਸੌ, ਤਿੰਨ ਸੌ ਪੰਜ, ਦਸ, ਪੰਦਰਾਂ, ਵੀਹ, ਪੱਚੀ, ਤੀਹ, ਪੈਂਤੀ, ਚਾਲੀ, ਪੰਤਾਲੀ, ਸਾਢੇ ਤਿੰਨ ਸੌ, ਚੁੰਜਾ, ਸੱਤਰ,
ਪੰਡਾਂ ਵਾਲੀ ਦੇ ਪੰਡਾਂ ਹੀ ਆਉਂਦੇ।
ਪਝੱਤਰ, ਪਝੱਤਰ, ਅੱਸੀ, ਪਚਾਸੀ, ਨੱਬੇ, ਚਾਰ ਸੌ ਪੰਜ, ਚਾਰ ਸੌ ਪੰਜ ਬੋਲਾਂਗੇ ਨਾ, ਚਾਰ ਸੌ ਪੰਜ ਰੁਪਏ ਵੀਰੇ।
ਹਾਂਜੀ।
ਲੋ ਵੀ ਇਹ ਟਰਾਲੀ ਲੱਗੀ ਚਾਰ ਸੌ ਤੇ ਪੰਜ ਰੁਪਏ, ਮਗਰ ਬਈ ਤਿੰਨ ਨਗ ਹੋਰ ਖੜੇ ਹਲੇ, ਤੇ ਚਾਰ ਸੌ ਪੰਜ ਰੁਪਏ ਵੀ ਜਿਹੜਾ ਰੇਟ ਹੋ ਗਿਆ। ਤੇ ਰੇਟ ਦੇ ਵਿੱਚ ਵੀ ਅੱਜ ਦੇਖਾਂਗੇ ਹੋਰ ਕਿੰਨਾ ਕੁ ਰੁਪਏ ਵਾਧਾ ਹੁੰਦਾ, ਚਲੋ ਦੇਖਦੇ ਹਾਂ ਅੱਗੇ।
ਯਾਰ ਦੋ ਸੌ ਰੁਪਇਆ ਚੱਲਦਾ ਯਾਰ, ਉੱਥੇ ਹੀ ਖੱਡਾ ਨਾਲ ਹੀ ਇਹਦੇ।
ਠੀਕ ਆ।
ਅੰਦਰ ਦੀ ਆ ਬਾਈ, ਬੋਲੋ। ਔਰ ਮੀਂਹ ਪੈਂਦਾ ਸੀ ਨਾ ਪਹਿਲਾਂ, ਉਹ ਲੰਘ ਦੀ ਆ ਤੂੜੀ। ਸਹੀ ਗੱਲ ਆ ਫਿਰ।
ਨਹੀਂ, ਅੰਦਰ ਦੀ ਇੱਕ ਪੱਟ ਵੀ ਨਹੀਂ ਮਾੜੀ।
ਬੋਲੋ ਫਿਰ। ਤਿੰਨ ਸੌ ਹੈ, ਤਿੰਨ ਸੌ, ਤਿੰਨ ਸੌ ਪੰਜ, ਦਸ, ਪੰਦਰਾਂ, ਵੀਹ, ਪੱਚੀ, ਤੀਹ, ਸਾਢੇ ਤਿੰਨ ਸੌ ਯਾਰ, ਸੱਠ, ਪੈਂਹਠ, ਸੱਤਰ, ਪਝੱਤਰ, ਅੱਸੀ, ਚਾਰ ਸੌ ਦਸ, ਚਾਰ ਸੌ ਦਸ ਬੋਲਾਂਗੇ। ਚਾਰ ਸੌ ਦਸ ਰੁਪਏ।
ਲਓ ਵੀ ਇਹ ਟਰਾਲੀ ਲੱਗੀ ਚਾਰ ਸੌ ਤੇ ਦਸ ਰੁਪਈਏ, ਪੰਜ ਰੁਪਈਏ ਵੀ ਹੋਰ ਵਾਧਾ ਹੋਇਆ ਰੇਟ ਦੇ ਵਿੱਚ। ਤੇ ਮਗਰ ਦੋ ਟਰਾਲੀਆਂ ਵੀ ਹੋਰ ਰਹਿ ਗਈਆਂ। ਤੇ ਦੁੱਗ ਨੰਬਰ ਤੇ ਵੀ ਜਿਹੜੀ ਬੋਲੀ ਹੋਈ ਸੀ ਤਿੰਨ ਸੌ ਨੱਬੇ, ਉਹ ਬਈ ਕਿਸਾਨ ਉਹ ਬਈ ਨਹੀਂ ਵੇਚੀ ਗਈ ਤੇ ਬਾਅਦ ਚ ਚਾਰ ਸੌ ਪੰਜ ਹੋ ਗਈ ਸੀਗੀ। ਤੇ ਬਾਕੀ ਅੱਗੇ ਦੇਖਦੇ ਆਂ ਵੀ ਕੀ ਰੇਟ ਜਿਹੜੀ ਵਿਕਦੀਆਂ ਟਰਾਲੀਆਂ। ਮਗਰ ਬਈ ਦੋ ਨਗ ਹੋਰ ਰਹਿ ਗਏ ਆ।
ਪੱਟੀ ਨਾਲ ਲੁਕੋ ਕੇ ਲਾਈ ਆ, ਇੱਧਰ ਲਿਆ ਨਾ ਸਾਹਮਣੇ, ਇੱਥੇ ਵਿਹਲਾ ਹੋ ਗਿਆ ਸਾਉਣ।
ਬੋਲੋ ਵੇ।
ਰੱਖਤੇ ਮਖਾ ਕਰ।
ਆ ਤਿੰਨ ਸੌ ਰੁਪਿਆ, ਤਿੰਨ ਸੌ, ਤਿੰਨ ਸੌ ਪੰਜ ਰੁਪਏ, ਪੰਦਰਾਂ, ਪੱਚੀ, ਸਾਢੇ ਤਿੰਨ ਸੌ, ਸੱਠ, ਸੱਤਰ, ਪਝੱਤਰ, ਤਿੰਨ ਸੌ ਪਝੱਤਰ ਬੋਲਾਂਗੇ। ਤਿੰਨ ਸੌ ਪਝੱਤਰ ਰੁਪਏ ਬਾਈ, ਕਿੱਥੇ ਲਾਉਣੀ ਆ?
ਲੈ ਵੀ ਤਿੰਨ ਸੌ ਤੇ ਪਝੱਤਰ ਰੁਪਈਏ ਵੀ ਅੰਦਰ ਦੀ ਤੂੜੀ ਸੀਗੀ ਤੇ ਪਰ ਵੀ ਬਰੀਕ ਬਹੁਤ ਸੀ ਤੂੜੀ, ਬਰੀਕ ਕਰਕੇ ਥੋੜਾ ਰੇਟ ਡਾਊਨ ਵੱਜਿਆ ਇਹਦਾ ਤੇ ਤਿੰਨ ਸੌ ਪਝੱਤਰ ਰੁਪਈਏ ਲੱਗੇ। ਇੱਕ ਟਰਾਲੀ ਵੀ ਮਗਰ ਵੱਡੀ ਇੱਕ ਟਰਾਲੀ ਰਹਿ ਗਈ
ਤੇਰੇ ਸਾਹਮਣੇ ਆ ਬਾਈ।
ਤੇ ਉਹਦਾ ਜਿਹੜਾ ਵੀ ਰੇਟ ਦੇਖਾਂਗੇ ਕਿੱਥੋਂ ਤੱਕ ਜਾਂਦਾ। ਲਾਸਟ ਟਰਾਲੀ ਹੈ ਬਈ ਤੇ ਰੇਟ ਵੀ ਟੌਪ ਦਾ ਚਾਰ ਸੌ ਦਸ ਰੁਪਈਏ ਅੱਜ ਦਾ। ਤੇ ਬਾਕੀ ਅਗਲਾ ਰੇਟ ਦੇਖਾਂਗੇ। ਲਓ ਵੀ ਇੱਕ ਟਰਾਲੀ ਰਹਿ ਗਈ ਹੋਰ ਤੇ ਛੇ ਸੱਤ ਨਗ ਜਿਹੜੇ ਅੱਜ ਆਏ ਸੀਗੇ ਤੇ ਰੇਟ ਵੀ ਉਹੀ ਚਾਰ ਸੌ ਦੇ ਆਸ-ਪਾਸ ਜਿਹੜਾ ਅੱਜ ਚੱਲਿਆ ਫੇਰ।
ਤੇ ਬੋਲੀ ਦਾ ਵੀ ਟਾਈਮ ਹੈ ਜਿਹੜਾ ਸਵੇਰੇ ਸਾਢੇ ਸੱਤ ਵਜੇ ਜਿਹੜੀ ਬੋਲੀ ਸ਼ੁਰੂ ਹੋ ਜਾਂਦੀ ਆ। ਤੇ ਮਗਰ ਰਹਿ ਗਈ ਬਈ ਇੱਕ ਟਰਾਲੀ ਅੱਜ। ਤੇ
ਪੱਠੇ ਮੱਕੀ ਮੁੱਕੀ ਆਉਂਦੀ ਕੇਲਾ। ਹਾਂ, ਅੱਜ ਇਹਦੇ ਪਟਾਕੇ ਪਾਉਣੇ ਆ ਫੁੱਲ। ਇਹ ਹਾਂ, ਹਟਣਾ ਨਹੀਂ ਅੱਜ ਪਿੱਛੇ। ਉਹ ਦੂਜਾ ਹੁਣੇ ਪੈਸੇ ਦੇਉ ਨਗਦ, ਹਟਣਾ ਨਹੀਂ ਅੱਜ ਪਿੱਛੇ। ਮੰਨ ਕੇ ਕੁੱਟੂ ਮੈਂ ਅੰਦਰ ਨਹੀਂ, ਇੱਥੇ ਤੇਰੇ ਸਾਹਮਣੇ।
ਜਿਹੜਾ ਚੁੱਕੂਗਾ ਜਾਂ ਲਾਵੇ ਦਾ ਹੀ ਹੱਥ ਨੂੰ।
ਆ ਬੋਲੋ ਬਾਈ, ਲਈ ਤੈਨੂੰ ਤੂੰ ਟਰਾਲੀ ਲੈ ਲਈ?
ਨਹੀਂ ਨਹੀਂ।
ਬੋਲੋ।
ਤਿੰਨ ਸੌ।
ਤਿੰਨ ਸੌ ਬਈ ਅੰਦਰ ਦੀ ਆ। ਹਾਂਜੀ ਹਾਂਜੀ। ਤਿੰਨ ਸੌ, ਤਿੰਨ ਸੌ, ਤਿੰਨ ਸੌ ਹੈ, ਦਸ, ਪੰਦਰਾਂ, ਵੀਹ, ਪੱਚੀ, ਤੀਹ, ਪੈਂਤੀ, ਚਾਲੀ, ਸਾਢੇ ਤਿੰਨ ਸੌ, ਚੁੰਜਾ, ਸੱਠ, ਪੈਂਹਠ, ਸੱਤਰ, ਪਝੱਤਰ, ਅੱਸੀ, ਤਿੰਨ ਸੌ ਅੱਸੀ।
ਪੰਦਰਾਂ, ਪੱਚੀ, ਪੈਂਤੀ, ਸਾਢੇ ਤਿੰਨ ਕਰ, ਸੱਠ ਕਰ, ਸੱਤਰ, ਅੱਸੀ ਕਰ।
ਹਰੂਪ ਬੋਲਾਂ ਬਾਈ ਨੇ। ਤਿੰਨ ਸੌ ਅੱਸੀ ਰੁਪਏ ਬਾਈ।
ਹਾਂਜੀ, ਤਿੰਨ ਸੌ ਅੱਸੀ। ਸੁਣ ਲਈ ਬੋਲੀ?
ਹਾਂ
ਲਓ ਵੀ ਲਾਸਟ ਟਰਾਲੀ ਤਿੰਨ ਸੌ ਤੇ ਅੱਸੀ ਰੁਪਏ ਜਿਹੜਾ ਰੇਟ ਰਿਹਾ, ਅੰਦਰ ਦੀ ਤੂੜੀ ਏ ਤੇ ਨਗ ਵੱਡਾ ਸੀਗਾ ਟਰਾਲੀ। ਤੇ ਤਿੰਨ ਸੌ ਅੱਸੀ ਰੁਪਏ ਵੀ ਇਹਦਾ ਰੇਟ ਰਿਹਾ। ਤੇ ਧੰਨਵਾਦ ਸਾਰੇ ਵੀਰਾਂ ਦਾ ਵੀਡੀਓ ਦੇਖਣ ਦੇ ਲਈ।
ਪੈਸੇ ਦੇ ਕੇ ਨਾ ਉਹ ਚਾਰ ਸੌ ਦਸ ਰੁਪਏ ਲਈ।
ਤੇ ਟੌਪ ਦਾ ਰੇਟ ਵੀ ਅੱਜ ਦਾ ਚਾਰ ਸੌ ਦਸ ਰੁਪਏ ਰਿਹਾ ਅੱਜ ਦਾ। ਤੇ ਤਿੰਨ ਸੌ ਅੱਸੀ ਰੁਪਏ ਜਿਹੜੀ ਲਾਸਟ ਵਾਲੀ ਟਰਾਲੀ ਲੱਗੀ ਹੈ ਤੇ ਛੇ ਸੱਤ ਨਗ ਜਿਹੜੇ ਅੱਜ ਆਏ ਸੀਗੇ। ਸੋ ਮਿਲਦੇ ਆਂ ਵੀ ਅਗਲੀ ਵੀਡੀਓ ਦੇ ਵਿੱਚ ਤੇ ਧੰਨਵਾਦ ਸਾਰੇ ਵੀਰਾਂ ਦਾ।